ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ?
ਜੇ ਤੁਹਾਨੂੰ ਲੱਗਦਾ ਹੈ
ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ।
ਨਹੀਂ ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ। ਕੋਰਟ ਦਾ ਫੈਸਲਾ ਹੈ।
ਖਾਨ ਸਾਹਿਬ, ਉਹ ਗੱਲ
ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਟੂਹੀ ਨਹੀਂ ਮਾਰਦੇ ਸਾਰੇ ਅਫਸਰ।
ਇੱਕ ਤਰਫਾ ਅਸਰ ਨਹੀਂ ਕਰ
ਕੋਰਟ ਦਾ ਫੈਸਲਾ ਸੀ ਵੀ ਡੱਲਿਆਂ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ।
ਮੋਟੀ ਜੀ ਪ੍ਰਧਾਨ ਸਾਹਿਬ, ਮੋਟੀ ਜੀ ਗੱਲ, ਮੋਟੀ ਜੀ ਪੂਰੀ ਕੋਸ਼ਿਸ਼ ਕਰ ਰਹੇ ਕਿ ਆਪਣਾ ਮਨ ਕਾਰਨ ਕੀ ਹੈ ਡਰੋਨ ਦਾ?
ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ। ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ। ਡਰੋਨ ਸਾਨੂੰ ਮਾਰ ਕੇ ਚੱਲਦੇ। ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ, ਤੇ ਫਿਰ ਆਹ ਕਰਨ ਦੀ ਕੀ ਲੋੜ ਸੀ?
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ, ਹੁਣ ਵੀ ਦਿੱਤਾ।
ਬਠਿੰਡਾ ਦੇ ਪਿੰਡ ਜਿਉਂਦ ਦੇ ਵਿੱਚ ADC ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨ ਆਗੂਆਂ ਦੀ ਤਿੱਖੀ ਬਹਿਸਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੀ ਕਿ ਬਠਿੰਡਾ ਦੇ ਪਿੰਡ ਜਿਉਂਦ ਦੇ ਵਿੱਚ ਲੰਮੇ ਸਮੇਂ ਤੋਂ ਜ਼ਮੀਨੀ ਵਿਵਾਦ ਚੱਲ ਰਿਹਾ, ਜੋ ਕਿ ਹੋਰ ਵੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੀ ਕਿ ਅੱਜ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਬਲ ਦੀ ਮਦਦ ਦੇ ਨਾਲ ਡਰੋਨ ਰਾਹੀਂ ਮੁਰੱਬੇਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੌਰਾਨ ਕਿਸਾਨ ਆਗੂ ਝੰਡਾ ਸਿੰਘ ਜੇਠੂਕੇ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਕੀਤਾ ਗਿਆ। ਇਸ ਦੌਰਾਨ ਵੇਖ ਸਕਦੇ ਹੋ ਕਿ ADC ਦੇ ਨਾਲ ਸੀਨੀਅਰ ਆਗੂ ਝੰਡਾ ਸਿੰਘ ਜੇਠੂਕੇ ਦੀ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਡਰੋਨ ਵਾਲਿਆਂ ਵਾਲੇ ਪਾਸੇ ਆ ਗਏ ਵੀ
ਆ ਗਿਆ ਨਾ। ਚਲੋ, ਮੈਂ ਹੁਣ ਤੁਹਾਡੇ ਨਾਲ ਗੱਲ ਕਰਨ ਆ
ਗੱਲ ਪ੍ਰਧਾਨ ਜੀ ਇੰਨੀ
ਉਹਨਾਂ ਨੂੰ ਫੜਾਂਗੇ ਅਸੀਂ।
ਰਹੀ ਹਾਂ।
ਆ, ਜਦ ਤੁਹਾਨੂੰ ਕਹਿਤਾ ਵੀ ਅਸੀਂ ਮੰਗਾ ਲਿਆ, ਫਿਰ ਆਹ ਕੰਮ ਕਰਨ ਦੀ ਤੁਹਾਨੂੰ
ਹੁਣ ਮੈਂ ਤੁਹਾਡੇ ਨਾਲ ਗੱਲ
ਕੌਣ
ਲੋੜ ਨਹੀਂ ਸੀ, ਆਹ ਲੋੜ ਨਹੀਂ।
ਕਰਨ ਮੈਂ
ਇਹਦੇ ਬਿਨਾਂ ਹਟਦੇ ਨਹੀਂ ਸੀ, ਸਾਨੂੰ ਪਤਾ ਸੀ।
ਮੈਂ ਲੈਣ ਦੇ
ਨਹੀਂ,
ਨਹੀਂ, ਇਸ
ਮੋੜ ਲਿਆ,
ਅਸੀਂ ਨਹੀਂ ਇਸ
ਤਰ੍ਹਾਂ ਨਹੀਂ,
ਤੁਹਾਨੂੰ ਕਹਿਤਾ ਸੀ
ਦੇਖੋ, ਕੋਈ ਗੱਲ ਨਹੀਂ,
ਪ੍ਰਧਾਨ ਸਾਹਿਬ,
ਤੁਹਾਡੇ ਤੋਂ 5 ਮਿੰਟ ਲਏ
ਤੁਸੀਂ
ਇਹ ਗੱਲ ਚੰਗੀ
ਸੀ।
ਆਪਦਾ ਕੰਮ ਕਰਨਾ, ਅਸੀਂ ਆਪਦਾ ਕਰਨਾ।
ਨਹੀਂ ਲੱਗਦੀ। ਨਹੀਂ, ਉਹ ਗੱਲ ਨਹੀਂ ਮੇਰੇ, ਤੁਸੀਂ ਮੈਨੂੰ ਇੱਕ ਗੱਲ ਦੱਸੋ,
ਜੇ ਅਸੀਂ ਕਹਾਂ ਵੀ ਤੁਸੀਂ ਕਾਹਤੋਂ ਆ ਗਏ ਇੱਥੇ? ਕੱਲ ਗੱਲ ਚਲਾਈ,
ਅਸੀਂ ਤਾਂ ਕਿਸੇ
ਤੁਸੀਂ ਮੇਰੀ
ਸੋਮਵਾਰ ਦਾ ਸਮਾਂ ਦਿੱਤਾ,
ਕੋਰਟ ਦੇ ਆਰਡਰ ਨਾਲ ਆਏ ਆ, ਕੋਈ ਉਦਾਂ ਥੋੜਾ।
ਇੱਕ ਗੱਲ ਦਾ, ਇੱਕ ਮਿੰਟ, ਤੁਸੀਂ ਮੇਰੀ ਇੱਕ ਗੱਲ ਦਾ, ਨਹੀਂ ਪ੍ਰਧਾਨ ਸਾਹਿਬ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣਾ ਹੈ?
ਸੋਮਵਾਰ ਤੋਂ ਬਾਅਦ ਆ ਜਾਂਦੇ ਤੁਸੀਂ। ਬੇਟਾ ਮੇਰੀ ਸੁਣ ਲਓ, ਹੋਰ ਕੀ ਕਰਦੇ ਹੋ? ਨਹੀਂ ਹੋਰ ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ, ਅਸੀਂ ਰੌਲੇ 'ਚ ਹਾਂ।
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਡਰੋਨ, ਅਸੀਂ ਡਰੋਨ ਦੇਖੋ, ਹਰ ਚੀਜ਼ ਦਾ ਲੀਗਲ, ਆਪਾਂ ਲੀਗਲ ਕਰ ਲਓ, ਤੁਸੀਂ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾ ਦਿਓ, ਫਿਰ ਲੀਗਲ ਹੀ ਕਰੋ ਨਾ, ਪਰ ਇਹ ਇਲੀਗਲ ਹੈ, ਇਹ
ਕਾਹਦੇ ਵਾਸਤੇ ਚਲਾਉਣੇ ਡਰੋਨ? ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ, ਸਾਡਾ ਤਾਂ ਆਹੀ ਲੀਗਲ ਹੈ। ਅਸੀਂ ਤਾਂ ਮਰਾਂਗੇ ਇੱਥੇ।
ਆਹ ਕੋਰਟ ਤੋਂ ਬਿਨਾਂ ਭਾਈ ਕੁਝ ਨਹੀਂ ਲੋਟ ਆਉਂਦਾ।
ਗਲਤ ਹੈ।
ਅਸੀਂ ਪਹਿਲਾਂ ਮਰਨ ਨੂੰ ਤਿਆਰ ਹਾਂ, ਪਿੱਛੇ ਨੌਜਵਾਨ ਮਰਨ ਨੂੰ ਤਿਆਰ ਹੈ, ਅਸੀਂ ਮਰਾਂਗੇ।
ਆਪਾਂ ਅੱਜ ਸਿਰਫ ਡਰੋਨ, ਮੇਰੀ ਗੱਲ ਸੁਣੋ, ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਸਿਰਫ, ਤੁਸੀਂ ਸਮਝੋ ਤਾਂ ਸਹੀ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਦੇ ਨਾਲ, ਆਪਾਂ ਡਰੋਨ ਉਡਾ ਰਹੇ ਹਾਂ, ਆਪਾਂ ਡਰੋਨ ਹੀ ਉਡਾ ਰਹੇ ਹਾਂ,
ਤੁਸੀਂ ਤੁਹਾਡਾ ਕਾਨੂੰਨ ਤਕੜਾ ਹੈ, ਇੱਥੇ ਫੌਜ ਬੁਲਾ ਲਓ, ਮਾਰੋ ਗੋਲੀਆਂ ਸਿੱਧੀਆਂ। ਧੱਕਾ ਹੋਰ ਧੱਕਾ ਹੋਰ ਬੇਟਾ ਧੱਕਾ ਕਿਵੇਂ ਹੁੰਦਾ ਹੈ? ਨਹੀਂ ਹੋਰ ਧੱਕਾ। ਤੁਸੀਂ ਕੱਲ ਗੱਲਬਾਤ ਵਾਸਤੇ ਬੁਲਾਏ, ਉਧਰ ਕੋਈ ਗੱਲ ਚੱਲੀ, ਇਹਨਾਂ ਨੇ ਕੋਈ ਰਾਹ ਦਿੱਤਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ।
ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਗੱਲ ਸੁਣੋ, ਆਪਾਂ ਪੋਜ਼ਿਟਿਵਲੀ
ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ, ਤੇ ਫਿਰ ਆਹ ਕਰਨ ਦੀ ਕੀ ਲੋੜ ਸੀ?
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ, ਹੁਣ ਵੀ ਦਿੱਤਾ। ਨਹੀਂ, ਇਹ ਤਾਂ ਹਾਈ ਕੋਰਟ ਦੇ ਹੁਕਮਾਂ ਤੇ ਹੈ।
ਸੋਮਵਾਰ ਨੂੰ ਤੁਸੀਂ ਗੱਲ ਕਰਦੇ, ਨਾ ਨਿਬੜਦੀ, ਫਿਰ ਕਹਿ ਦਿੰਦੇ ਵੀ ਹਾਂ ਭਾਈ ਕਰਾਂਗੇ। ਤੇ ਤੁਹਾਡਾ ਡੀਸੀ ਸਾਹਿਬ ਇਹ ਬੋਲੀ ਜਾਂਦਾ, ਕਹਿੰਦਾ ਕਾਨੂੰਨ ਕਾਨੂੰਨ ਮਾਰ ਹੀ ਸਕਦਾ।
ਮੇਰੀ ਗੱਲ ਇਹ ਤੱਕ ਮਾਰਿਆ ਕਿਸੇ ਨੇ?
ਪਹਿਲਾਂ ਮਾਰੇ ਨਹੀਂ, ਜੇਠੂ ਕੀ ਮਾਰਿਆ ਦੋ ਨੌਜਵਾਨ?
ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਇੱਕ ਅੱਧੀ ਵਾਰੀ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਨਹੀਂ, ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ।
ਕਾਨੂੰਨ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ। ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ? ਡੀਸੀ ਸਾਹਿਬ ਤਾਂ ਉਹ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ 4 ਵਜੇ ਤੇ ਠਾਇਆ ਕੀ ਹੈ? ਇਹਨੂੰ ਪੁੱਛ ਲਓ ਵੀ ਲੈਟਰ ਨੂੰ ਸਾਂਸ ਦਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚੱਲ ਪ੍ਰਧਾਨ ਜੀ, ਇੱਕ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਹਾਂ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਦੱਸੋ, ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ
ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ, ਭਗਵੰਤ ਮਾਨ ਅਸੀਂ ਧਰਨਾ ਨਹੀਂ ਲਾਉਣਾ। ਉਹ ਤਾਂ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ, ਇਹਦਾ ਹੁਣ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਪਹਿਲਾਂ ਆਪਾਂ ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ ਕੋਰਟ ਦੇ ਤਾਂ ਕਲੀਅਰ ਆਰਡਰ ਹੈ ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ ਨਹੀਂ।
ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ। ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ ਕੋਰਟ ਦਾ ਫੈਸਲੇ ਮੋਟੀ ਜੀ, ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ 2/3 ਜ਼ਮੀਨ ਮਿਲੀ ਹੈ।
ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ। ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਟੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ੍ਹ ਕੇ ਆਉਣੇ ਹੋ, ਚੜ੍ਹ ਕੇ ਚੜਾਉਣੇ ਸਾਡੇ ਬੱਚਿਆਂ ਨੂੰ।
ਇੱਕ ਤਰਫਾ ਅਸਾਂ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਕਿਸੇ ਦਾ?
ਇਹਨਾਂ ਦੀ ਡਿਊਟੀ 8 ਘੰਟੇ ਕਿ 24 ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਇਹ ਦੱਸੋ, ਸਾਡੀ 24 ਘੰਟੇ ਹੈ।
ਸਾਨੂੰ ਪਹਿਲਾਂ ਤੁਸੀਂ ਜਵਾਬ, ਮੇਰੀ ਗੱਲ ਦਾ, ਇਹਨਾਂ ਦੀ ਡਿਊਟੀ 4 8 ਘੰਟੇ, 24 ਘੰਟੇ ਹੈ। 24 ਘੰਟੇ ਤਨਖਾਹ ਦਿੰਦੇ ਇਹਨਾਂ ਨੂੰ?
ਅਸੀਂ ਕਾਨੂੰਨ ਲਾਗੂ ਕਰਨ ਦੀ ਜਿੰਨੀ ਤਨਖਾਹ ਮਿਲਦੀ।
ਸੌਣ ਕਿਹੜੇ ਵੇਲੇ ਆ ਇਹਨਾਂ ਦੇ?
ਨਹੀਂ ਪ੍ਰਧਾਨ ਸਾਹਿਬ, ਸਾਡੀ ਡਿਊਟੀ ਤਾਂ 24 ਘੰਟੇ।
ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ, ਜੇ 24 ਘੰਟੇ ਡਿਊਟੀ?
ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਚੱਲੀਏ, ਤੁਸੀਂ ਕਾਨੂੰਨ ਲਾਗੂ ਕਰੋ। ਆ ਜਾਓ ਭਾਈ।
ਪ੍ਰਸ਼ਾਸਨ ਦੇ ਵੱਲੋਂ ਡਰੋਨ ਰਾਹੀਂ ਜ਼ਮੀਨਾਂ ਦੀ ਮਿਣਤੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਜ਼ਮੀਨਾਂ ਨਹੀਂ ਵਾਹੁਣ ਦੇਣਗੇ ਜਿਉਂਦੇ ਜੀ, ਤੇ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਜ਼ਮੀਨਾਂ ਦੀ ਮਿਣਤੀ ਜੇਕਰ ਹੁੰਦੀ ਹੈ ਤਾਂ ਕਰ ਲਓ। ਤੁਹਾਨੂੰ ਦੱਸਦੀ ਕਿ ਕਿਸਾਨਾਂ ਦੀ ਤਿੱਖੀ ਬਹਿਸਬਾਜ਼ੀ ਪੁਲਿਸ ਪ੍ਰਸ਼ਾਸਨ ਦੇ ਨਾਲ ਅੱਜ ਹੋਈ ਹੈ। BKU ਏਕਤਾ ਉਗਰਾਹਾਂ ਦੇ ਵੱਲੋਂ ਪ੍ਰਸ਼ਾਸਨ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਗਿਣਤੀ ਮਿਣਤੀ ਜ਼ਮੀਨ ਦੀ ਨਹੀਂ ਹੋਣ ਦੇਣਗੇ, ਆਪਣੀ ਜ਼ਮੀਨ ਦੇ ਵਿੱਚ ਡਰੋਨ ਨਹੀਂ ਚੱਲਣ ਦੇਣਗੇ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਸਾਨ ਵਿਰੋਧੀ ਨੀਤੀਆਂ ਰਾਹੀਂ ਜ਼ਮੀਨਾਂ ਖੋਹਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਅਜਿਹਾ ਨਹੀਂ ਹੋਣ ਦੇਣਗੇ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.